अगर आपने अभी तक हमारा चैनल सब्सक्राइब नहीं किया तो अभी सब्सक्राइब करें और बेल आइकॉन को क्लिक करके हमारी लेटेस्ट वीडियोस के बारे में अपडेट जानें। सब्सक्राइब कीजिए और हम आपको लिए चलेंगे आपकी फेवरेट वीडियो की तरफ।
ਸਮਾਜਿਕ ਨਿਆਂ ਤੇ ਸਸ਼ਕਤੀਕਰਨ ਮੰਤਰਾਲੇ ਦੇ ਕੇਂਦਰੀ ਰਾਜ ਮੰਤਰੀ ਸ਼੍ਰੀ ਵਿਜੇ ਸਾਂਪਲਾ ਵੱਲੋਂ ਅੱਜ ਸ਼੍ਰੀ ਹਰਗੋਬਿੰਦਪੁਰ ਵਿਖੇ ਰਾਸ਼ਟਰੀ ਵਾਯੋਸ਼੍ਰੀ ਯੋਜਨਾ ਤਹਿਤ ਦਿਵਿਆਂਗ ਅਤੇ ਬਜ਼ੁਰਗ ਵਿਅਕਤੀਆਂ ਨੂੰ ਬਣਾਉਟੀ ਅੰਗ ਵੰਡੇ ਗਏ। ਕੇਂਦਰ ਸਰਕਾਰ ਦੇ ਸਮਾਜਿਕ ਨਿਆਂ ਤੇ ਸਸ਼ਕਤੀਕਰਨ ਮੰਤਰਾਲੇ ਵੱਲੋਂ ਲਗਾਏ ਗਏ ਵਿਸ਼ੇਸ਼ ਕੈਂਪ ਵਿੱਚ ਵਿਧਾਨ ਸਭਾ ਹਲਕਾ ਸ਼੍ਰੀ ਹਰਗੋਬਿੰਦਪੁਰ ਨਾਲ ਸੰਬੰਧਿਤ ਬਾਰਾਂ ਸੌ ਉਨਾਸੀ ਵਿਅਕਤੀਆਂ ਨੂੰ ਇੱਕ ਕਰੋੜ ਛੇ ਹਜ਼ਾਰ ਰੁਪਏ ਦੀ ਲਾਗਤ ਨਾਲ ਇਹ ਬਣਾਉਟੀ ਅੰਗ ਵੰਡੇ ਗਏ। ਲੋਕਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕੇਂਦਰੀ ਰਾਜ ਮੰਤਰੀ ਸ਼੍ਰੀ ਵਿਜੇ ਸਾਂਪਲਾ ਨੇ ਕਿਹਾ ਕਿ ਦਿਵਿਆਂਗ ਵਿਅਕਤੀ ਜੋ ਕਿ ਕੁਦਰਤੀ ਤੌਰ ਤੇ ਕਿਸੇ ਅੰਗ ਤੋਂ ਵਾਂਝੇ ਰਹਿ ਜਾਂਦੇ ਹਨ, ਉਹਨਾਂ ਨੂੰ ਹੌਸਲਾ ਦੇਣ ਦੀ ਲੋੜ ਹੁੰਦੀ ਹੈ। ਉਹਨਾਂ ਕਿਹਾ ਕਿ ਸਰਕਾਰ ਦੇ ਮਕਸਦ ਅਜਿਹੇ ਲੋਕਾਂ ਨੂੰ ਬਣਾਉਟੀ ਅੰਗ ਲਗਾ ਕੇ ਉਹਨਾਂ ਆਪਣੇ ਪੈਰਾਂ ਸਿਰ ਕਰਨ ਦਾ ਯਤਨ ਹੈ ਅਤੇ ਸਰਕਾਰ ਦੇ ਇਸ ਉਪਰਾਲੇ ਸਦਕਾ ਬਹੁਤ ਸਾਰੇ ਦਿਵਿਆਂਗ ਵਿਅਕਤੀ ਆਮ ਜੀਵਨ ਬਤੀਤ ਕਰ ਰਹੇ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਪਿਛਲੇ ਪੰਜ ਸਾਲਾਂ ਵਿੱਚ ਅਜਿਹੇ ਅੱਸੀ ਹਜ਼ਾਰ ਕੈਂਪ ਲਗਾ ਕੇ ਚੌਦਾਂ ਲੱਖ ਤੋਂ ਵੱਧ ਦਿਵਿਆਂਗ ਵਿਅਕਤੀਆਂ ਨੂੰ ਬਣਾਉਟੀ ਅੰਗ ਲਗਾ ਕੇ ਉਹਨਾਂ ਨੂੰ ਆਤਮ ਨਿਰਭਰ ਕੀਤਾ ਹੈ, ਜਦਕਿ ਪਿਛਲੀ ਕਾਂਗਰਸ ਸਰਕਾਰ ਵੱਲੋਂ ਆਪਣੇ ਦਸ ਸਾਲਾਂ ਦੌਰਾਨ ਕੇਵਲ ਛਪੰਜਾ ਕੈਂਪ ਲਗਾ ਕੇ ਪੰਜ ਹਜ਼ਾਰ ਲੋਕਾਂ ਨੂੰ ਬਣਾਉਟੀ ਅੰਗ ਦਿੱਤੇ ਗਏ ਸਨ।
ਸਾਡੀ ਸਰਕਾਰ ਹਮੇਸ਼ਾ ਗਰੀਬਾਂ ਲਈ ਬਣੀ ਹੈ, ਲੋੜ ਵਾਲਿਆਂ ਦੇ ਲਈ ਬਣੀ ਹੈ। ਉਹਨਾਂ ਦੇ ਲਈ ਅਸੀਂ ਹਮੇਸ਼ਾ ਕੰਮ ਕਰਦੇ ਆਏ, ਕਰਦੇ ਰਹਿਣਾ। ਔਰ ਤੁਸੀਂ ਦੇਖਿਆ ਕਿ ਪੰਜਾਂ ਸਾਲਾਂ ਦੇ ਵਿੱਚ
ਕੇਂਦਰੀ ਰਾਜ ਮੰਤਰੀ ਸ਼੍ਰੀ ਵਿਜੇ ਸਾਂਪਲਾ ਨੇ ਕਿਹਾ ਕਿ ਪਹਿਲਾਂ ਸਰਕਾਰ ਵੱਲੋਂ ਇਹ ਬਣਾਉਟੀ ਅੰਗ ਸਿਰਫ ਦਿਵਿਆਂਗ ਵਿਅਕਤੀਆਂ ਨੂੰ ਹੀ ਲਗਾਏ ਜਾਂਦੇ ਸਨ, ਪਰ ਹੁਣ ਇਹ ਅੰਗ ਬਜ਼ੁਰਗਾਂ ਨੂੰ ਵੀ ਲਗਾਉਣੇ ਸ਼ੁਰੂ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਅੱਜ ਸ਼੍ਰੀ ਹਰਗੋਬਿੰਦਪੁਰ ਵਿਖੇ ਲੱਗੇ ਇਸ ਕੈਂਪ ਵਿੱਚ ਅੱਠ ਸੌ ਬਾਹਠ ਦਿਵਿਆਂਗ ਵਿਅਕਤੀਆਂ ਨੂੰ ਬਣਾਉਟੀ ਅੰਗ ਲਗਾਏ ਗਏ ਹਨ, ਜਦਕਿ ਚਾਰ ਸੌ ਸਤਾਰਾਂ ਬਜ਼ੁਰਗਾਂ ਦੇ ਵੀ ਇਹ ਅੰਗ ਲਗਾਏ ਗਏ ਹਨ। ਉਹਨਾਂ ਦੱਸਿਆ ਕਿ ਬਣਾਉਟੀ ਅੰਗਾਂ ਤੋਂ ਇਲਾਵਾ ਸੁਣਨ ਵਾਲੀਆਂ ਮਸ਼ੀਨਾਂ, ਦੰਦਾਂ, ਐਨਕਾਂ, ਟਰਾਈਸਾਈਕਲ ਆਦਿ ਵੰਡੇ ਗਏ ਹਨ। ਸ਼੍ਰੀ ਵਿਜੇ ਸਾਂਪਲਾ ਨੇ ਕਿਹਾ ਕਿ ਇਹ ਵਿਅਕਤੀ ਜੋ ਕਿ ਕੁਦਰਤੀ ਤੌਰ ਸਰੀਰਕ ਕਮਜ਼ੋਰੀ ਕਾਰਨ ਮਾਯੂਸ ਹੋ ਗਏ ਸਨ, ਪਰ ਸਰਕਾਰ ਵੱਲੋਂ ਇਹਨਾਂ ਦੀ ਬਾਂਹ ਫੜਨ ਕਾਰਨ ਇਹ ਹੁਣ ਦੁਬਾਰਾ ਸਵਾਭਿਮਾਨ ਦਾ ਜੀਵਨ ਜੀਣ ਲੱਗ ਪਏ ਹਨ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਭਵਿੱਖ ਵਿੱਚ ਵੀ ਅਜਿਹੇ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਦੀ ਇਸੇ ਤਰ੍ਹਾਂ ਮਦਦ ਕੀਤੀ ਜਾਵੇਗੀ।
ਸਾਡਾ ਜਿਹੜਾ ਮੰਤਰਾਲਾ ਹੈ ਸਮਾਜਿਕ ਨਿਆਂ ਸਮਾਜਿਕ ਨਿਆਂ ਤੇ ਅਧਿਕਾਰਤਾ ਮੰਤਰਾਲੇ ਵੱਲੋਂ ਜਿਹੜਾ ਦਿਵਿਆਂਗ ਜਨਾਂ ਨੂੰ ਅਸੀਂ ਸਹਾਇਕ ਉਪਕਰਨ ਦਿੰਦੇ ਹਾਂ, ਔਰ ਉਹਦੇ 'ਚ ਹਰ ਤਰ੍ਹਾਂ ਦਾ ਉਪਕਰਨ, ਚਾਹੇ ਉਹ ਫੌੜੀਆਂ ਹੋਣ, wheel chair, tricycle, motor tricycle, even then ਉਹਨਾਂ ਨੂੰ ਸੁਣਨ ਦੀ ਮਸ਼ੀਨ, ਹੀਅਰਿੰਗ ਮਸ਼ੀਨ ਜਿਹੜੀ ਹੈ, ਨਾਲ ਕੰਪਿਊਟਰ, ਸਮਾਰਟਫੋਨ ਉਹਨਾਂ ਦੀ ਯੋਗਤਾ ਦੇ ਅਨੁਸਾਰ ਔਰ ਉਹਦੀ ਕ੍ਰਾਈਟੀਰੀਆ ਦਾ, ਹਰ ਇੱਕ ਦਾ ਕ੍ਰਾਈਟੀਰੀਆ ਅਲੱਗ-ਅਲੱਗ ਹੈ। ਔਰ ਨਾਲ ਜਿਹੜਾ ਬਜ਼ੁਰਗਾਂ ਨੂੰ ਵੀ ਜਬਾੜਾ, ਐਨਕਾਂ, ਕਿਉਂਕਿ ਬਜ਼ੁਰਗਾਂ ਦੇ ਨਾਲ ਉਮਰ ਦੇ ਨਾਲ ਦੰਦਾਂ ਦੀ ਪ੍ਰੋਬਲਮ ਆਉਂਦੀ ਹੈ, ਜਬਾੜੇ ਦੀ ਬਹੁਤ ਵੱਡੀ ਲੋੜ ਰਹਿੰਦੀ ਹੈ ਡੈਂਚਰ ਦੀ, ਤੇ ਡੈਂਚਰ ਵੀ ਲਗਾਉਂਦੇ ਆ, ਐਨਕਾਂ ਦੀ ਐਨਕਾਂ ਵੀ ਦਿੰਦੇ ਹਾਂ, ਸੁਣਨ ਦੀ ਮਸ਼ੀਨ ਵੀ, ਵੀਲ ਚੇਅਰ ਵਗੈਰਾ ਉਹਨਾਂ ਨੂੰ ਅਲੱਗ ਤੋਂ ਇੱਕ ਵਾਯੋਸ਼੍ਰੀ ਜਿਹੜੀ ਯੋਜਨਾ ਜਿਹੜੀ ਇਸੇ ਸਾਲ ਤੋਂ ਸ਼ੁਰੂ ਕੀਤੀ ਹੈ, ਉਹਦੇ ਅਧੀਨ ਅਸੀਂ ਦਿੰਦੇ ਹਾਂ। ਔਰ ਅੱਜ ਲਗਭਗ ਬਾਰਾਂ ਸੌ ਉਣਾਸੀ ਜਿਹੜੇ ਐਸੇ ਵਿਅਕਤੀ ਆ, ਅੱਠ ਸੌ ਬਾਹਠ ਜਿਹੜੇ ਆ ਦਿਵਿਆਂਗ ਨੇ ਔਰ ਚਾਰ ਸੌ ਸਤਾਰਾਂ ਜਿਹੜੇ ਵਾਯੋਸ਼੍ਰੀ ਜੇ ਬਜ਼ੁਰਗਾਂ ਨੂੰ ਇਹ ਸਮਾਨ ਦਿੱਤਾ ਜਾਣਾ, ਜਿਹਦੀ ਲਗਭਗ ਕੀਮਤ ਇੱਕ ਕਰੋੜ ਤੇ ਛੇ ਹਜ਼ਾਰ ਰੁਪਈਆ ਜਿਹੜਾ ਆ ਉਹਦੀ ਅੱਜ ਜਿਹੜਾ ਸਮਾਨ ਅੱਜ ਵੰਡਿਆ ਜਾਣਾ, ਉਹਦਾ ਇੰਨੀ ਕੀਮਤ ਰੱਖੀ ਹੈ। ਔਰ ਇਹਦੇ ਲਈ ਨਾਲ ਇੰਨਾ ਵੀ ਅਸੀਂ ਕਿਹਾ ਕਿ ਇਹ ਇੱਥੇ ਹੀ ਬਸ ਨਹੀਂ, ਅਗਰ ਕਿਸੇ ਨੂੰ ਹੋਰ ਵੀ ਲੋੜ ਹੋਏਗੀ ਕਿਸੇ ਵੇਲੇ ਵੀ, ਉਹ ਅਸੀਂ ਉਹਦੀ ਵੀ ਪੂਰਤੀ ਕਰਾਂਗੇ। ਔਰ ਇਹ ਨਿਰੰਤਰ ਚੱਲਣ ਵਾਲਾ ਕੰਮ ਆ, ਅੱਜ ਇੱਥੇ ਹੀ ਖਤਮ ਹੋ ਜਾਣ ਵਾਲਾ ਨਹੀਂ। ਔਰ ਪਿਛਲੇ ਅਸੀਂ ਦੇਖਦੇ ਹਾਂ ਕਿ ਦਸ ਸਾਲ 'ਚ ਜਦੋਂ ਯੂਪੀਏ ਦੀ ਸਰਕਾਰ ਸੀ ਤੇ ਉਹਨਾਂ ਨੇ ਛਪੰਜਾ ਕੈਂਪ ਲਗਾਏ ਸੀ ਐਸੇ, ਤੇ ਜੇ
ਦਿਵਿਆਂਗ ਬਲਦੇਵ ਸਿੰਘ ਪੱਟੀਵਾਲ ਨੇ ਕੇਂਦਰੀ ਮੰਤਰੀ ਵਿਜੇ ਸਾਂਪਲਾ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਸਰਕਾਰ ਦਿਵਿਆਂਗ ਵਿਅਕਤੀਆਂ ਦੀ ਪੈਨਸ਼ਨ ਵੱਲ ਵੀ ਧਿਆਨ ਦੇ ਕੇ ਉਹਨਾਂ ਦੀ ਪੈਨਸ਼ਨ ਵਿੱਚ ਵਾਧਾ ਕਰੇ ਤਾਂ ਜੋ ਉਹ ਆਪਣਾ ਗੁਜ਼ਾਰਾ ਸਹੀ ਤਰੀਕੇ ਨਾਲ ਕਰ ਸਕਣ।
ਭੱਟੀਵਾਲ ਤੋਂ।
ਤੇ ਕੀ ਤੁਹਾਨੂੰ ਅੱਜ ਸਾਈਕਲ ਮਿਲਿਆ ਇੱਥੇ?
ਹਾਂਜੀ, ਟਰਾਈਸਾਈਕਲ ਮਿਲਿਆ ਜੀ। ਠੀਕ ਹੈ ਜੀ, ਸਾਡੇ ਜਾਣ ਆਉਣ ਦੀ ਦਿੱਕਤ ਸੀ। ਠੀਕ ਹੈ ਜੀ, ਵਿਜੇ ਸਾਂਪਲਾ ਜੀ ਨੇ ਦਵਾਇਆ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਬਾਕੀ ਆ ਆਪਣੇ ਸਾਢੇ ਸੱਤ ਸੌ ਪੈਨਸ਼ਨ ਹੈ, ਇਹਦੀ ਪੈਨਸ਼ਨ ਸੈਂਟਰ ਗੌਰਮੈਂਟ ਵਧਾਈ ਜਾਵੇ, ਇਹ ਤੇ ਚੰਗੀ ਗੱਲ ਵਾ। ਸਾਡੀ ਸਾਢੇ ਸੱਤ ਸੌ ਦੇ ਵਿੱਚੋਂ ਕੋਈ ਵੀ ਸਾਡਾ ਕੰਮ ਨਹੀਂ ਹੁੰਦਾ, ਨਾ ਆਪਾਂ ਨਿਆਣਿਆਂ ਨੂੰ ਕੋਈ ਖਵਾਲ ਸਕਦੇ ਨਾ ਹੋਰ ਜਾਣ ਆਉਣ ਵਾਸਤੇ ਤੰਗੀ। ਚਲੋ ਇਹਨਾਂ ਨੇ ਇਹ ਸਾਈਕਲ ਦਿੱਤਾ ਸਾਨੂੰ, ਬਹੁਤ ਧੰਨਵਾਦ ਆ ਜੀ ਮੋਦੀ ਸਾਹਿਬ ਦੀ। ਇਹ ਆ ਵੀ ਹਾਂ, ਜੇ ਹੈਂਡੀਕੈਪ ਆ ਦੀ ਇਹ ਕੰਮ ਕੀਤਾ ਤਾਂ ਸਾਡਾ ਪੈਨਸ਼ਨ ਦਾ ਵੀ ਕੋਈ ਨਾ ਕੋਈ ਸੋਚਿਆ ਜਾਵੇ ਕਿ ਥੋੜ੍ਹੀ ਬਹੁਤੀ।
ਤੁਹਾਡੀ ਮੰਗ ਕੀ ਜੇ ਕੋਈ?
ਸਾਡੀ ਮੰਗ ਇਹ ਆ ਵੀ ਪੈਨਸ਼ਨ ਦਾ ਕੋਈ ਨਾ ਕੋਈ ਸੁਧਾਰ ਕੀਤਾ ਜਾਵੇ, ਵਧਣੀ ਚਾਹੀਦੀ ਆ ਪੈਨਸ਼ਨ, ਉਨੀ ਦੀ ਉਨੀ ਆ।
ਦਿਵਿਆਂਗ ਖੁਸ਼ਦੀਪ ਕੌਰ ਦੇ ਪਿਤਾ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਮਦਦ ਨਾਲ ਉਹਨਾਂ ਦੀ ਬੇਟੀ ਨੂੰ ਸਾਈਕਲ ਦਿੱਤਾ ਗਿਆ ਹੈ।
ਮੇਰੀ ਬੇਟੀ ਦਾ ਨਾਮ ਜੀ ਖੁਸ਼ਦੀਪ ਕੌਰ ਆ। ਪ੍ਰਧਾਨ ਮੰਤਰੀ ਸਾਹਿਬ ਜੀ ਨੇ ਬਹੁਤ ਵਧੀਆ ਕੰਮ ਕੀਤਾ। ਮੈਨੂੰ ਬਹੁਤ ਪ੍ਰੋਬਲਮ ਸੀ, ਗਰੀਬ ਆਦਮੀ ਮੈਂ ਸਾਈਕਲ ਨਹੀਂ ਲੈ ਸਕਦਾ, ਪ੍ਰਧਾਨ ਮੰਤਰੀ ਸਾਹਿਬ ਨੇ ਸਾਈਕਲ ਦਿੱਤਾ ਜੀ। ਅੱਗੇ ਤੋਂ ਮੈਂ ਚਾਹੁੰਦਾ ਪੈਨਸ਼ਨ ਵੀ ਗੁੱਡੀਆ ਦੀ ਲੱਗੇ। ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ ਜੀ।
ਸ੍ਰੀ ਹਰਗੋਬਿੰਦਪੁਰ ਤੋਂ ਨਿਊਜ਼ ਹੈਡ ਗੁਰਪ੍ਰੀਤ ਸਿੰਘ ਰਾਣਾ ਦੀ ਰਿਪੋਰਟ।